ਚੱਲ। ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਆਪਾਂ ਜੀ ਅੱਜ ਦਾ ਵਲੌਗ ਆ ਜੀ ਕਿ ਆਪਾਂ ਅੱਜ ਔਗਰ ਫਿਟਿੰਗ ਕਰਤੀ ਆ ਕੰਬਾਈਨ ਦੀ। ਅਜੇ ਜਾਣੀ ਕਿ ਵਿੱਚ ਪਾ ਹੀ ਆ, ਇਹਦੇ ਫਿੱਟ ਫੁੱਟ ਵਗੈਰਾ ਕਰਨਾ। ਕਿੱਧਰ ਆ? ਬਸ ਠੀਕ ਹੈ। ਉਹ ਬੱਸ ਪਰਾਂ ਲਾ, ਕੋਈ ਨਹੀਂ ਰਹਿ ਜਾਣਾ। ਬੱਸ ਕਰ। ਬੰਦ ਕਰ ਦੇ। ਇਹਦਾ ਹੁਣ ਕੀ ਕਰਨਾ ਪੈਣਾ?
ਇਹ ਐਂਗਲ ਜਿਹੀ ਨਾ ਕਿਤੇ ਵੱਢਣੀ ਪਵੇ ਸਿੱਧਾ ਤੁਹਾਨੂੰ।
ਕਿਹੜੀ ਆ? ਹਾਂ। ਇਹ ਵੱਢ ਕੇ ਤੇ ਇੱਥੇ ਲਾਉਣਾ ਹੁਣ ਪੀਸ ਇੱਕ ਇੱਥੇ।
ਕਮਜ਼ੋਰ ਤਾਂ ਨਹੀਂ ਹੁੰਦਾ?
ਇਹਨੇ ਕਾਹਦਾ ਕਮਜ਼ੋਰ ਹੋਣਾ? ਇੱਥੇ ਪੀਸ ਹੀ ਨਵਾਂ ਲੱਗ ਗਿਆ ਇਹਨਾਂ। ਉਹ ਪੱਤੀ ਹੈਗੀ ਆਪਣੇ ਕੋਲ, ਹੀ ਲਾ ਦੇਣੇ, ਲਿਆ ਹਾਂ।
ਕਿਹੜੀ?
4 ਇੰਚ ਚੌੜੀ ਹੈਗੀ ਜਿਹੜੀ।
ਉਹ ਦੇ ਆ ਇਹਨੂੰ, ਉਹ ਉੱਤੇ ਕਟਰ ਤੇ ਲਾਣੀ।
ਇੱਕ ਲਿਆ ਤਾਂ ਹੈ, ਫਿਰ ਵੇਖਨੇ ਆਂ। ਸਟਿੱਕਰ ਵੀ ਖਰਾਬ ਹੋ ਜਾਣਾ।
ਆ ਐਂਗਲ ਜੀ।
ਫਿਟਿੰਗ ਤੇ ਜੀ ਟਾਈਮ ਲੱਗੂਗਾ ਥੋੜ੍ਹਾ ਜਿਹਾ, ਜਿੱਦਾਂ ਕਿ ਇੱਥੇ ਲਾਉਣਾ ਪਊਗਾ ਹੋਰ ਪੀਸ ਵਗੈਰਾ, ਫਿਰ ਇਹਦੀ ਫਿਟਿੰਗ ਹੋਣੀ ਹੈ, ਨਹੀਂ ਤਾਂ ਉੱਦਾਂ ਨਹੀਂ ਹੋਣੀ ਕੋਈ ਫਿਟਿੰਗ ਵੀ। ਦਸ਼ਮੇਸ਼ ਕੰਬਾਈਨ ਦਾ ਜੀ ਇੱਕ ਗੱਟਾ ਆਹ ਭਰਿਆ ਪਿਆ ਬਾਹਰ ਜਾਣ ਵਾਸਤੇ ਮਸ਼ੀਨ, ਇੱਕ ਹੋਰ ਰਬੜਾ ਰੂਬੜਾ ਵਗੈਰਾ ਪਿਆ। ਬਾਕੀ ਜੀ ਤੁਹਾਨੂੰ ਦਿਖਾਉਂਦੇ ਹਾਂ। ਇੱਕ ਅੱਜ ਗੱਟਾ ਆਹ ਭਰ ਕੇ ਲਿਆਏ ਬਾਹਰ ਜਾਣ ਵਾਸਤੇ ਸਮਾਨ ਦਾ। ਇਹਦੇ ਜਾਣੀ ਕਿ ਬੈਲਟਾਂ ਬੂਲਟਾਂ ਤੇ ਬਹੁਤ ਕੁਛ ਲਿਆਂਦਾ ਜੀ ਨਾਲ ਆਪਾਂ। ਤੇ ਆਪਣਾ ਜੀ ਕੰਮ ਤੁਹਾਨੂੰ ਦੱਸਦੇ ਵੀ ਰੂਲਾ ਹੈ ਵਿੱਚ ਪਾਇਆ ਪਿਆ ਤੇ ਇਹਦੀ ਫਿਟਿੰਗ ਵਗੈਰਾ ਕਰਨੀ ਪੈਣੀ ਆ। ਫਿਟਿੰਗ ਦੀ ਥੋੜ੍ਹਾ ਜਿਹਾ ਤਾਂਹ ਠਾਂਹ ਚੱਕ ਚੁੱਕ ਕੇ ਕਰਨੀ ਪਊਗੀ ਵੀ ਯਾਨੀ ਕਿ 16 ਤੇ ਤੁਸੀਂ ਦੇਖੋ ਜੀ, ਜਿੱਦਾਂ 16 ਤੇ 14 ਦਾ ਫਰਕ ਆ, ਜਿੱਦਾਂ ਹੁਣ ਆਹ ਇੱਧਰੋਂ ਫਿਟਿੰਗ ਵਗੈਰਾ ਕਰਨੀ ਪੈਣੀ, ਐਂਗਲ ਉਂਗਲ ਪੱਟ ਕੇ ਲਾਵਾਂਗੇ। ਬਾਕੀ ਤੁਹਾਨੂੰ ਆਪਾਂ ਦੱਸਦੇ ਹਾਂ ਦਸ਼ਮੇਸ਼ ਬਾਰੇ। ਅੱਗੇ ਆਪਾਂ ਵੀਡੀਓ ਬਣਾਈਆਂ, ਚਲਦੀ ਚਲਦੀਆਂ ਬਣਾਈਆਂ ਆਪਾਂ, ਜਿੱਦਾਂ ਕਿ ਕਿਵੇਂ ਥੋੜ੍ਹਾ ਵਿੱਚ ਬੰਦਿਆਂ ਦੇ ਸੀਨ ਵਗੈਰਾ। ਆਪਾਂ ਅੱਜ ਤੁਹਾਨੂੰ ਕੱਲੀ ਦਸ਼ਮੇਸ਼ ਦੀ ਵੀਡੀਓ ਦੱਸਾਂਗੇ ਵੀ ਇਹਦੇ 'ਚ ਆਪਾਂ ਕੀ ਕੀ ਬਦਲਾਅ ਕੀਤੇ ਆ ਇਹਦੇ ਤੇ ਕੀ ਕੀ ਕੀਤਾ, ਕਿੰਨੀ ਰਿਪੇਅਰ ਨਿਕਲੀ ਆ, ਜਿਹੜਾ ਵੀ ਜੋ ਵੀ ਹੋਇਆ ਤੁਹਾਨੂੰ ਆਪਾਂ ਵੀਡੀਓ 'ਚ ਦੱਸਦੇ ਹਾਂ। ਇਹਦਾ ਜੀ ਪਹਿਲਾਂ ਹੀ ਤੁਹਾਨੂੰ ਦੱਸਦੇ ਹਾਂ ਵੀ ਆਹ ਕੀਤਾ ਜੀ ਆਪਾਂ, ਇਹ ਚਾਈਨਾ ਤੇ ਸਿਸਟਮ, ਇਹ ਆਪਾਂ ਬੈਲਟ ਵਗੈਰਾ ਪਾ ਕੇ ਪੁਲੀ ਤੇ ਕਰਤਾ, ਕੱਲਾ ਕਰਤਾ। ਦੂਜੇ ਨੰਬਰ ਦਾ ਜੀ ਇਹ ਇੰਜਣ, ਇੰਜਣ ਦੀ ਤੁਹਾਨੂੰ ਦੱਸਦੇ ਹਾਂ ਜੀ। ਇੰਜਣ ਦੇ ਪਰੇ ਵੀ ਪਟਾ ਦਿੱਤਾ, ਇੱਧਰ ਵੀ ਇੰਜਣ ਸੀ ਇਹਦੇ ਤੇ ਪਹਿਲੋਂ ਪੇਟੀ ਬੰਦ ਹੈ ਕਿਰਲੋਸਕਰ। ਉਹਦੇ ਤੋਂ ਬਾਅਦ 'ਚ ਉਹਨਾਂ ਨੂੰ ਸ਼ਾਇਦ ਕੋਈ ਫਾਲਟ ਵਗੈਰਾ ਪੈ ਗਿਆ, ਉਹਨਾਂ ਨੇ ਡਿਸਪੋਜ਼ਲ ਵਗੈਰਾ ਰੱਖਿਆ ਤੇ ਇਹ ਇੰਜਣ ਇੱਧਰੋਂ ਉੱਚਾ ਸੀ, ਇਸ ਸਾਈਡ ਤੋਂ ਪਰੋਂ ਨੀਵਾਂ ਸੀ, ਉਹਦੇ ਕਰਕੇ ਥੋੜ੍ਹੀ ਜਿਹੀ ਆ ਬੈਲਟ ਫਲੈਟ ਵਗੈਰਾ ਘਸਾਈ ਕੀਤੀ ਗਈ ਆ। ਤੇ ਤੀਜਾ ਨੰਬਰ ਆ ਜੀ ਇਹਦਾ, ਤੁਹਾਨੂੰ ਦਿਖਾਉਂਦੇ ਆ ਹੋਰ ਆਪਾਂ ਕੀ ਕੀਤਾ। ਤੁਹਾਨੂੰ ਤਾਂ ਵੈਸੇ ਤਾਂ ਵੀਡੀਓ ਵਿੱਚ ਆਪਾਂ ਦੱਸਦੇ ਰਹੇ ਵੀ ਕੀ ਕੀ ਕਿੰਨਾ ਕੰਮ ਕੀਤਾ, ਕਿਵੇਂ ਆ। ਤੀਜੇ ਨੰਬਰ ਦਾ ਇੱਕ ਪਲਟਾ ਲੱਗੂਗਾ, ਪਿੱਛੇ ਬਣਾਇਆ ਵਾ ਪਲਟਾ, ਤਿਆਰ ਕੀਤਾ ਵਾ। ਉਹਦਾ ਕਰਤਾ ਮਥਾੜੂ ਦਾ ਆਪਾਂ, ਤੇ ਆਪਾਂ ਹੁਣ ਇਹਨੂੰ ਵੀ ਲਾਉਣਾ। ਪਿੱਛੇ ਉਹ ਉੱਪਰ ਐਂਗਲ ਵਾਲਾ ਜੁਗਾੜ ਬਣਿਆ ਇਹਦਾ। ਇੱਥੇ ਉਹਦੇ ਆਪਣੇ ਮਥਾੜੂ ਦੇ ਇੱਥੇ ਚੈਨਲ ਲਾਇਆ ਸੀ ਉਹਦੇ ਨਾਲ, ਇਹਦਾ ਕੀਤਾ ਜੀ ਆਪਾਂ ਇੱਥੇ ਐਂਗਲ ਨਾਲ ਕਰਾਂਗੇ। ਐਂਗਲ ਲਾਈ ਪਈ ਆ ਤੇ ਇੱਥੇ ਚੱਲਦਾ ਕਰਾਂਗੇ। ਤੇ ਬਾਕੀ ਹੋਰ ਤੁਹਾਨੂੰ ਦੱਸਦੇ ਆ ਜੀ, ਹੁਣ ਉੱਪਰ ਜਗ੍ਹਾ ਗਿੱਲੀ ਆ, ਉਹਦੇ ਬਾਅਦ ਚੜ੍ਹ ਕੇ ਤੁਹਾਨੂੰ ਉੱਪਰ ਦਿਖਾਵਾਂਗੇ। ਇੱਕ ਇਹਦਾ ਆਪਾਂ ਬਦਲਿਆ ਜੀ ਆਹ ਚੀਜ਼, ਆਹ ਦੇਖੋ ਜੀ, ਇਹਦੇ ਤੋੜਿਆ ਪਿਆ ਸੀ, ਇਹ ਨਹੀਂ ਪਤਾ ਲੱਗਾ ਵੀ ਕਿਹੜੇ ਹਿਸਾਬ ਨਾਲ ਉਹਨਾਂ ਨੇ ਤੋੜਿਆ ਜੀ, ਕਿਵੇਂ ਟੁੱਟਾ ਜੀ ਉਹਨਾਂ ਤੋਂ। ਇਹ ਦੱਸਿਆ ਨਹੀਂ, ਇੱਥੇ ਟਾਂਕਾ ਬਹੁਤ ਤਗੜਾ ਲੱਗਾ ਸੀ, ਇੱਥੇ ਵੈਲਡਿੰਗ ਕੀਤਾ ਸੀ। ਇਹ ਚੀਜ਼ ਬਦਲੀ ਆ। ਦੂਜੇ ਨੰਬਰ ਤੇ, ਚੌਥੇ ਪੰਜਵੇਂ ਨੰਬਰ ਤੇ ਆ ਗਈ ਜੀ, ਆਹ ਬਣਾਇਆ ਜੀ ਆਪਾਂ ਪੂਪਲਾ ਨਵਾਂ। ਇਹਨੂੰ ਆਪਾਂ ਪੇਂਟ ਵਗੈਰਾ ਵੀ ਕਰਾਂਗੇ ਇਹਨਾਂ ਨਾਲ। ਤੇ ਸਭ ਤੋਂ ਮੇਨ ਗੱਲ ਇਹਦੀ ਜਿਹੜੀ ਮੇਨ ਖਲਾਰ ਸੀ ਮਸ਼ੀਨ ਦੀ, ਉਹਦੇ ਬਾਰੇ ਹੁਣ ਤੁਹਾਨੂੰ ਦੱਸਣ ਜਾ ਰਹੇ ਆਪਾਂ। ਤੇ ਵੀ ਇਹਦੇ ਕਿਹੜਾ ਕੀ ਨੁਕਸ ਸੀ, ਇਹਦੇ ਕੀ ਫਾਲਟ ਸੀ, ਕਿਹਦੇ ਕਾਰਨ ਇਹ ਕੰਬਾਈਨ ਨਹੀਂ ਚੱਲੀ ਉਹਨਾਂ ਬੰਦਿਆਂ ਤੋਂ, ਉਹ ਤੁਹਾਨੂੰ ਮੇਨ ਫਾਲਟ ਇਹਦਾ ਹੁਣ ਦੱਸਣਾ ਆਪਾਂ ਵੀ ਇਹਦਾ ਕੀ ਕਾਰਨ ਸੀ। ਇਹਦਾ ਮੇਨ ਖਲਾਰ ਦਾ ਕੰਮ ਸੀ ਜੋ ਪੁਲੀ ਐਲੀਵੇਟਰ ਵਾਲੀ। ਉੱਪਰ ਚੜ੍ਹ ਕੇ ਤੁਹਾਨੂੰ ਦਿਖਾਉਂਦੇ ਹਾਂ। ਇਹਦੀ ਮੇਨ ਖੜਤ ਸੀ ਜੀ ਆਹ ਪੁਲੀ। ਦੇਖੋ ਇਹ ਕੰਪਨੀ ਵਾਲੇ ਕਿਹੜੇ ਤਰੀਕੇ ਨਾਲ ਲਾਈ ਸੀ, ਵੀ ਇਹਦੀ ਕਿਹੜੇ ਹਿਸਾਬ ਨਾਲ ਖੜਤ ਪੈਂਦੀ ਸੀ, ਵੀ ਇੱਥੋਂ ਪੁਲੀ ਬੈਲਟ ਨਾਲ ਲੱਗਦਾ ਸੀ, ਉਧਰੋਂ ਲੱਗਦਾ ਸੀ ਥੱਲੋਂ ਇੱਥੋਂ। ਇਹਦੇ ਕਰਕੇ ਇਹਨੂੰ ਐਡਲ ਲਾਉਣਾ ਹੀ ਪੈਂਦਾ ਸੀ, ਜੋ ਮਰਜ਼ੀ ਜਿਵੇਂ ਦਾ ਵੀ, ਐਡਲ ਤੋਂ ਬਿਨਾਂ ਨਹੀਂ ਇਹ ਚੱਲਦੀ ਸੀ। ਆਹ ਦੇਖੋ, ਉਹਨਾਂ ਨੇ ਕੰਪਨੀ ਨੇ ਐਡਲ ਦੇ ਦਿੱਤਾ ਇੱਥੇ ਵੀ ਤੁਸੀਂ ਐਡਲ ਲਾਓ। ਐਡਲ ਲੱਗ ਕੇ ਦੋਵੇਂ ਐਲੀਵੇਟਰ ਇਹ ਬੈਲਟ ਘੁਮਾਉਂਦੀ ਸੀ ਇੱਕ ਹੀ, ਤੇ ਇੱਕ ਘੁਮਾਉਣ ਨਾਲ ਬੈਲਟ ਸਲਿੱਪ ਵੀ ਹੁੰਦੀ ਸੀ, ਸੌ ਕੰਮ। ਇਹਦੇ ਕਰਕੇ ਉਹਨਾਂ ਨੇ ਛਾਣਨੇ ਵੀ ਤੋੜ ਟੁੱਟੇ ਵਿੱਚੋਂ ਨਿਕਲੇ ਜਾਂਦੇ ਕੰਬਾਈਨ ਦੇ। ਆਹ ਦੇਖੋ ਵਗੈਰਾ ਦਿਖਾਉਂਦੇ ਆਪਾਂ, ਤਕਰੀਬਨ ਟੋਟਲ ਹੀ ਨਵੇਂ ਪਾਏ ਆ ਤਿੰਨੇ ਛਾਣਨੇ। ਇਹ ਮੇਨ ਜੜ ਇਹਦੀ ਸੀ ਆਹ, ਇਹ ਆਪਾਂ ਕੱਢ ਹੀ ਦਿੱਤੀ ਆ। ਤੇ ਬਾਕੀ ਮਸ਼ੀਨ ਓਕੇ ਆ ਜੀ, ਤਿਆਰ ਹੋਈ ਪਈ ਆ। ਇੱਕ ਤੁਹਾਨੂੰ ਉੱਤੇ ਦਿਖਾਉਣੇ ਏਅਰ ਗ੍ਰਾਈਂਡਰ ਵਾਲਾ ਸਿਸਟਮ, ਉਹ ਵੀ ਤੁਸੀਂ ਦੇਖ ਕੇ ਤੁਸੀਂ ਕਹੋਗੇ ਕਿ ਇਹ ਕਿਵੇਂ ਬੰਦੇ ਖਰਕੀ ਚਲਾਇਆ। ਬਾਕੀ ਆਪਾਂ ਜੀ ਇਹਦੀਆਂ ਰੇਲਾਂ ਵੀ ਦੋ ਨਵੀਆਂ ਬਣਾਈਆਂ, ਪੱਲੇ ਪੁੱਲੇ ਵਗੈਰਾ ਸਹੀ ਸੀ। ਤੇ ਇੱਕ ਤਾਂ ਨੋਜ਼ਲ ਨਾਲ ਚੈੱਕ ਕਰਵਾਈਆਂ, ਤੁਹਾਨੂੰ ਉੱਪਰ ਲੈ ਕੇ ਚੱਲਦੇ ਏਅਰ ਗ੍ਰਾਈਂਡਰ ਕੋਲੇ।
ਇੱਕ ਇਹਦਾ ਹੈਗਾ ਸੀ ਆਹ ਵਾਲਾ ਏਅਰ ਕੈਂਟਰ ਕੀਤਾ ਜੀ ਆਪਾਂ, ਇੱਥੋਂ ਲਿਆ ਕੇ ਇੱਥੇ ਕਰਤਾ ਜੀ ਇਹ। ਤੇ ਇਹਦਾ ਜਿਹੜਾ ਪਹਿਲੋਂ ਏਅਰ ਕੈਂਟਰ ਸੀ, ਉਹ ਉੱਥੇ ਲੱਗਿਆ ਸੀ, ਉੱਥੇ ਪਲੇਟ ਤੇ ਸੁੱਕਾ ਲੱਗਿਆ ਸੀ। ਉਹਨਾਂ ਨੇ ਦੋਵੇਂ ਨਾਲ ਵੈਲਡਿੰਗ ਕੀਤੇ, ਇੱਕ ਪਤਾ ਨਹੀਂ ਇੱਥੇ ਲੱਗਿਆ ਸੀ। ਇਸ ਜਗ੍ਹਾ ਤੇ ਇਹ ਸਮਾਨ ਲੱਗਾ ਸੀ ਤੇ ਉੱਥੋਂ ਚੁੱਕ ਕੇ ਆਪਾਂ ਕੀਤਾ ਜੀ ਇੱਥੇ। ਉੱਥੇ ਖੜਤ ਵੀ ਬਹੁਤ, ਇੱਕ ਖਲੋਣ ਨੂੰ ਔਖਾ, ਉੱਥੇ ਬਹੁਤ ਸਿਆਪਾ ਤੇ ਸਿਆਪੇ ਤੇ ਸਿਆਪਾ ਸੀ ਉੱਥੇ। ਤੇ ਉਹ ਚੁੱਕ ਕੇ ਆਪਾਂ ਕਰਤਾ ਇੱਧਰ, ਇੱਧਰੋਂ ਬਣਾ ਤਾ ਜੀ ਹੁਣ ਨਜ਼ਾਰਾ। ਆਹ ਸ਼ੀਸ਼ੇ ਛੋਟੇ ਕਰਾਂਗੇ ਵੱਢ ਕੇ। ਤੇ ਆਪਾਂ ਹੁਣ ਚੱਲਦੇ ਹਾਂ ਜੀ 4600 ਵੱਲੇ, ਉਹਦਾ ਕੰਮ ਕਰਨਾ, ਪਲੇਟਾਂ ਪਲੂਟਾਂ ਵਗੈਰਾ ਬਣਾਉਣੀਆਂ, ਉੱਥੇ ਚੱਲਦੇ ਜੀ ਆਪਾਂ ਹੁਣ। ਆਪਾਂ ਜੀ ਇੱਧਰ ਓਗਰ ਦੀ ਫਿਟਿੰਗ ਕਰਨਾ, ਪਹਿਲਾਂ ਵਾਲਾ ਤੇ ਉਹ ਤੇ 16 ਵਾਲੇ ਚ ਕੁਛ ਨਾ ਕੁਛ ਵੱਢਣਾ। ਵੈਲਡਿੰਗ ਉੱਤੇ ਰੱਖ ਦੇ, ਇਹ ਇੱਕ ਨਟ ਖੋਲ੍ਹੀ ਜਾਣਾ। ਕੁਛ ਨਾ ਕੁਛ ਕਰਨਾ ਪੈਂਦਾ। ਜਿੱਦਾਂ ਹੁਣ ਆਪਾਂ ਉੱਤੇ ਪਲੇਟ ਲਾਈ ਆ, ਤੇ ਇਹ ਕਿਉਂਕਿ ਸ਼ਾਫਟਾਂ ਨਹੀਂ ਜਾ ਰਹੀ, ਇੱਧਰ ਲੱਗ ਰਹੀ ਥੋੜ੍ਹੀ ਜਿਹੀ, ਤੇ ਇਹ ਵੱਢ ਕੇ ਅਲੱਗ ਬਣਾਉਣਾ ਪੈਣਾ ਇਹ, ਇਹਦਾ ਸ਼ਾਫਟਾਂ ਸ਼ੂਫਟਾਂ ਦਾ ਸਮਾਨ। ਤੇ ਫਿਟਿੰਗ ਤਾਂ ਹੋਊਗੀ ਤੇ ਉੱਧਰ ਆਪਣੀ ਕੀਤੀ ਵਰਗੀ ਆ, ਸਮਝ ਲਓ ਵੀ ਇੱਧਰ ਤਾਂ ਕੋਈ ਦਿੱਕਤ ਵਾਲੀ ਨਹੀਂ, ਜ਼ਿਆਦਾ ਕੰਮ ਉੱਧਰ ਆ। ਕਰ ਰੱਖ ਤੇ ਹੋਰ ਦੋ ਇੱਟਾਂ ਲੈ ਆਵੀਂ।
ਬਸ ਦੋ ਨਾ ਹਰ।
ਥੱਲੇ ਤਾਂ ਨਹੀਂ ਲੱਗਦਾ ਪਿਆ। ਆਪਾਂ ਜੀ ਪਲੇਟ ਬਣਾ ਤੀ ਆ ਓਗਰ ਵਾਲੀ ਤੇ
ਇਹਦਾ ਫਰਮਾ ਬਣਾ ਕੇ ਰੱਖ ਲਿਆ ਫਿਰ।
ਫਰਮਾ ਗਾ ਫਿਰ ਬਣਾ ਲੈਣਾ ਦੁਬਾਰਾ। ਫਿਰ ਫਰਮਾ ਦਾ ਆਪਾਂ ਕਿਹੜਾ ਟਾਈਮ ਲਾਉਣਾ। ਆਹ ਦੇਖੋ ਜੀ, ਐਡੀ ਮੋਟੀ ਪਲੇਟ 2 ਸੂਤ ਮੋਟੀ ਲਿਆਉਣੀ ਪੈਂਦੀ ਆਪਾਂ ਨੂੰ, ਜੇਕਰ ਆਪਾਂ 16 ਇੰਚ ਰੂਲਾ ਪਾਉਣੇ ਆ ਤਾਂ। ਜੇ 14 ਦੀ ਫਿਟਿੰਗ ਹੀ 16 ਨੂੰ, ਜੇਕਰ ਤੁਸੀਂ ਕਿਸੇ ਕੋਲੋਂ ਲੈ ਕੇ ਆਉਣਾ, ਪਹਿਲੀ ਗੱਲ ਤੁਹਾਨੂੰ ਉੱਥੋਂ ਫਿਟਿੰਗ ਕਰਾਉਣੀ ਚਾਹੀਦੀ ਜੇ ਬੰਦੇ ਨੂੰ ਜਾਣਕਾਰੀ ਨਹੀਂ ਹੈਗੀ। ਜੇਕਰ ਹੈਗੀ ਆ ਤੇ ਫਿਰ ਤੇ ਤੁਹਾਨੂੰ ਜੁਗਾੜ ਆਪਣਾ ਲਾਉਣਾ ਪੈਣਾ ਜੇ ਵੀ ਕਿਸੇ ਤਰੀਕੇ ਨਾਲ। ਜਿੱਦਾਂ ਹੁਣ ਅਸੀਂ ਆ ਦੇਖੋ ਛੇਕ ਮਾਰੇ, ਇੱਕ, ਦੋ ਤੇ ਦੋ ਮਾਰੇ ਜੀ ਆ ਥੱਲੇ। ਇਹ ਆਪਾਂ ਉੱਪਰ ਹੇਠਾਂ ਡਿੱਗਦਾ ਕਰਤਾ ਤੇ ਇੱਧਰ ਨੂੰ ਤਾਂ ਲੋੜ ਹੀ ਨਹੀਂ ਹੁੰਦੀ ਤਕਰੀਬਨ, ਇੱਧਰ ਨੂੰ ਤਾਂ ਕਰਨ ਦੀ ਕੋਈ ਜ਼ਰੂਰਤ ਨਹੀਂ। ਇਹ 16 ਦੇ ਉੱਤੇ 18 ਦਾ ਪੈ ਨਹੀਂ ਸਕਦਾ ਇਹਦੇ 'ਚ। 16 ਦਾ ਆਪਾਂ ਉਹ ਐਂਗਲਾਂ ਦਾ ਹਿਸਾਬ ਲਾ ਕੇ ਰੱਖਿਆ ਵਾ। ਦੇਖੋ ਸਾਹਮਣੇ ਐਂਗਲ ਹੈ, 2-2 ਸੂਤ ਹੈ ਗੈਪ ਰੱਖਿਆ ਤੇ ਇੱਧਰ ਆਪਾਂ ਉੱਚਾ ਨੀਵਾਂ ਕਰਤਾ, ਯਾਨੀ ਕਿ ਉੱਪਰ ਹੇਠਾਂ ਕਰ ਦਿੱਤਾ ਇਹਨੂੰ। ਤੇ ਇਹਨੂੰ ਉਹ ਨਹੀਂ ਕੰਮ ਕੀਤੀ ਵੀ ਪਿੱਛੇ ਇੱਧਰ ਅੱਗੇ ਕੋਈ ਨਹੀਂ ਕੀਤਾ, ਇੱਧਰ ਜਾਂ ਇੱਧਰ ਨਹੀਂ ਕਰਦਾ, ਉਹਦਾ ਹੇਠਾਂ ਕਰਤਾ ਇਹਨੂੰ। ਤੇ ਬਾਕੀ ਆ ਜੀ ਆਪਾਂ ਲੇਅਰ ਲਾਉਣੇ ਆ ਚੰਗੀ ਤਰ੍ਹਾਂ ਤਸੱਲੀ ਨਾਲ ਲਾ ਕੇ ਲੇਅਰ, ਤੇ ਇੱਧਰ ਟਾਂਕੇ ਟੂਕੇ ਵਗੈਰਾ ਹੈਗੇ ਆ, ਉਹ ਵੀ ਲਾਉਂਦੇ ਆ। ਤੇ ਫਿਰ ਆਪਾਂ ਇਹਨੂੰ ਪੱਕੀ ਫਿਟਿੰਗ ਕਰਾਂਗੇ। ਇੰਨੀ ਪਲੇਟ ਆਪਾਂ ਨੂੰ ਕੱਟਣੀ ਪੈ ਗਈ ਆ। ਆਹ ਤਿਆਰ ਕੀਤੀ ਹੈ ਜੀ ਪਲੇਟ। ਦੂਜੇ ਪਾਸੇ ਰਗੜ ਦੇ। ਤੇ ਇੱਧਰ ਆਈ।
ਤੇ ਆਪਾਂ ਦਸ਼ਮੇਸ਼ ਦਾ ਵੀ ਤਕਰੀਬਨ ਕਲੀਅਰ ਹੀ ਕਰਤਾ। ਦੇਖੋ ਜੀ, ਇਹਦਾ ਆਪਾਂ ਨੂੰ ਡਬਲ ਡਬਲ ਬੈਲਟ ਆਪਾਂ ਸਾਰੀਆਂ ਲੈ ਕੇ ਆਂਦੀਆਂ, ਵਿੱਚੋਂ ਜਿਹੜੇ ਖਰਾਬ ਹੋਏ ਸੀ ਉਹ ਵੀ ਲਗਾ ਕੇ ਤੇ ਬਾਕੀ ਡਬਲ ਡਬਲ ਲੈ ਕੇ ਆਏ ਨਾਲ ਰੱਖਣ ਵਾਸਤੇ। ਜਿੱਦਾਂ ਕਿ ਦੋ 3175 ਲੈ ਕੇ ਆਏ ਤੇ ਦੋ ਲੈ ਕੇ ਆਏ ਪੱਖੇ ਦੀ ਬੈਲਟਾਂ C44, ਤੇ ਦੋ ਹੀ ਲੈ ਕੇ ਆਏ ਫਲੈਟ ਵਾਲੀ, ਇੱਕ ਫਲੈਟ ਲੈ ਕੇ ਆਏ ਜੀ ਇਹਦਾ, ਇੱਕ ਲਿਆਂਦਾ ਆਪਾਂ ਬੈਲਟ ਉਹ ਵਾਲੀ, ਬਾਕੀ ਦੋ 84 ਨੰਬਰ ਲਿਆਏ, ਉਹ ਸਾਈਡ ਲੱਗਣ ਵਾਲੀਆਂ, ਇੱਕ ਲਿਆਏ 93 ਨੰਬਰ। ਇਹਦਾ ਸਪੇਅਰ ਸਮਾਨ ਜਿਹੜਾ ਆਪਾਂ ਲਿਆਉਣਾ ਸੀ, ਆਪਾਂ ਤਕਰੀਬਨ ਪੂਰਾ ਹੀ ਲੈ ਆਂਦਾ, ਉੱਪਰ ਰੱਖਤਾ। ਤੇ ਮਸ਼ੀਨ ਇਹ ਹੁਣ ਆਪਾਂ ਇਹਨੂੰ ਜਿੱਦਾਂ ਦੇਖੋ ਜੀ, ਆਹ ਥੱਲੇ ਪੇਂਟ ਵਗੈਰਾ ਉਤਰਿਆ ਇਹਦਾ, ਆਹ ਦੇਖੋ ਸਾਹਮਣੇ, ਇਹ ਆਪਾਂ ਪੇਂਟ ਨੂੰ ਥੱਲੇ ਥੱਲੇ ਕਰਾਂਗੇ। ਤੇ ਆਹ ਬਾਰੀਆਂ ਬੂਰੀਆਂ ਵਗੈਰਾ ਜੋ ਵਿੱਚੋਂ ਵਿੱਚੋਂ ਮਾਰਨਾ ਪੇਂਟ। ਤੇ 4600 ਨੂੰ ਆਪਾਂ ਇਦਾਂ ਹੀ ਕਰਨਾ, ਜਿੱਦਾਂ ਇਹਨੂੰ ਵਿੱਚੋਂ ਮਾਰਨਾ। ਪੇਂਟ ਤਾਂ ਤਕਰੀਬਨ ਹੋਈ ਹੋਈ ਆ, ਜਿੱਦਾਂ ਦੇ ਕਾਸਟਿਕ ਵਗੈਰਾ ਆਪਾਂ ਮਾਰਿਆ ਸੀ ਤੇ ਉਹਦਾ ਥੋੜ੍ਹਾ ਥੋੜ੍ਹਾ ਦੇਖੋ ਰੰਗ ਦਿਸਣ ਲੱਗ ਗਿਆ। ਇਹ ਆਪਾਂ ਦੁਬਾਰਾ ਇਹਨੂੰ ਥੋੜ੍ਹਾ ਜਿਹਾ ਕਰਨਾ। ਇੱਧਰ ਵੀ ਆਪਾਂ ਐਂਗਲ ਪੱਟੀ ਆ, ਤਕਰੀਬਨ ਪੱਟ ਤੀ ਉੱਪਰ ਜਿਹੜੀ ਚੱਕਣ ਵਾਲੀ, ਇਹਨੂੰ ਆਪਾਂ ਨੂੰ ਥੋੜ੍ਹੀ ਜਿਹੀ ਉੱਪਰ ਕਰਕੇ ਲਾਉਣੀ ਪਊਗੀ, ਇੱਥੇ ਵਗੈਰਾ, ਇੱਥੇ ਲਗਾਵਾਂਗੇ ਤੇ ਉੱਪਰ ਕਰਦਾ ਕਰਾਂਗੇ ਇਹਨੂੰ ਵੀ ਆਪਾਂ। ਤੇ ਯਾਨੀ ਕਿ ਅਸੀਂ ਤਾਂ ਇਹ ਹਿਸਾਬ ਲਾਇਆ ਵੀ ਇਹਨੂੰ ਲਿਆ ਕੇ 16 ਇੰਚ ਉੱਦਾਂ ਹੀ ਰੱਖ ਦਾਂਗੇ, ਬਸ ਲੋੜ ਹੀ ਨਹੀਂ ਪੈਣੀ ਹੋਰ ਕੰਮ ਦੀ। ਤੇ ਸਾਨੂੰ ਪਤਾ ਵੀ ਇਹਨੇ ਬਹੁਤ ਮਿਹਨਤ ਕਰਨੀ ਪਈ ਆ। ਜਿਵੇਂ ਕਿ ਹੁਣ ਆਹ ਪਲੇਟ ਬਣੂਗੀ, ਫਿਰ ਉਹ ਬਣਾਵਾਂਗੇ ਉੱਧਰ ਵਾਲੀ, ਤੇ ਫਿਰ ਇਹਨੂੰ ਆਪਾਂ ਕਰਾਂਗੇ ਤਿਆਰ, ਫਿਰ ਤੁਹਾਨੂੰ ਚਲਾ ਕੇ ਵੀ ਦਿਖਾਵਾਂਗੇ, ਗੇੜਾ ਪੈਂਦਾ ਵੀ ਕਰਾਂਗੇ। ਇਹ ਅੰਦਰਲੇ ਨਟ ਵੈਲਡਿੰਗ ਕਰਨੇ ਪੈਣਗੇ ਹਨਾ, ਅੰਦਰ ਵਾਲੇ। ਆਹ ਜਿਹੜੇ ਇਹ ਕੱਢਿਆ ਮੂਹਰੇ। ਤੇ ਰੀਲ ਆਪਾਂ ਪਿਛਲੇ ਸਾਲ ਤਿਆਰ ਕੀਤੀ ਸੀ ਇਹਦੀ, ਪੂਰੀ ਵਿਸ਼ਾਲ ਟਾਈਪ ਬਣਾਈ ਆ। ਤੇ ਔਗਰ ਇਸ ਵਾਰ ਕਰਤਾ। ਪੰਮਾ ਕਿੱਥੇ ਆ? ਪਰਲੇ ਪਾਸੇ ਚੀਜ਼ ਲਾਉਣਾ। ਪੰਮਿਆ ਏ, ਕੀ ਕਰਦਾ ਹਰਨਾਮ? ਸੈਨ ਮਸ਼ੀਨ ਨਾਲ ਰਿਪੇਅਰ ਨਹੀਂ ਕਰਨਾ। ਪੈਰ ਪਿੱਛੇ ਰੱਖੀਂ।
ਨਾਟ ਹੀ ਪਾਣੇ ਨੇ, ਆ ਜਾ।
ਪਲੇਟ ਅੰਦਰੋਂ ਥੋੜ੍ਹਾ ਪੈਣੀ ਏ।
ਨਹੀਂ, ਨਾਟ ਅੰਦਰੋਂ ਪਾਣੇ ਨੇ।
ਆਹੋ, ਤੇ ਨਾਟ ਪਾ ਦਿੰਨੇ। ਲਿਆਵੇਂ ਨਾਟ। ਕਿਹੜੇ ਨਾਟ ਪੈਣੇ ਨੇ? 19 ਪਾ ਦਿਓ, ਵਾਸ਼ਲ ਪਾ ਕੇ। ਨਾਟ ਲਿਆਂਦੇ ਈ? ਨਾਟ ਲਿਆਂਦੇ ਈ? ਨਾਟ।
19 ਪਾਣੇ, ਕਿਹੜੇ ਪਾਣੇ ਨੇ?
ਹਾਂ? 19 ਪਾ।
ਇਧਰ ਉਧਰ ਚੀਜ਼ ਪਾਈ, ਇਹ ਸਹੀ ਢੱਕਣਾ ਨਾ।
ਬਸ ਇੰਨਾ ਕੁ ਕਰਨਾ, ਜ਼ਿਆਦਾ ਨਹੀਂ।
ਇਹਦਾ ਓਗਰ ਦਾ ਵੇਖ ਲੈਣਾ ਸੀ ਐਵੇਂ। ਓਗਰ ਦਾ ਕਰਾਸ ਕਰੂਸ ਵਗੈਰਾ ਵੇਖ ਲੈਂਦੇ, ਇਹ ਨਹੀਂ ਆਪਾਂ ਵੇਖਿਆ। ਪੰਮਾ ਕੀ ਕਰਦਾ ਫਿਰਦਾ? ਪੰਮਿਆ, ਕੀ ਕਰਦਾ ਫਿਰਨਾ? ਬੈਲਟਾਂ ਪਾਉਣੀਆਂ ਈ? ਪਾ ਦੇ, ਪਾ ਦੇ। ਹੈਂ? ਲੈ, ਲੈ, ਜਿਹੜੇ ਨਟ ਲੱਭਦੇ, ਜਲਦੀ ਲਿਆ। ਬਲੇਡ ਦੂਜੀ ਤੇ ਲਾ, ਐਂ ਕਰਕੇ।
ਉਹ ਦੇ।
ਬੈਰਿੰਗ ਲਾ ਲੈ।
ਬੈਰਿੰਗ ਥੋੜਾ ਲੱਗਣਾ, ਵਾਸ਼ ਵਾਲੀ ਪੈਣੀ, ਬਸ ਬੜਾ ਇੰਨਾ।
ਬਸ ਠੀਕ ਹੈ, ਚਾਰ ਨਟ ਗਏ।
ਹੋਰ ਬੈਰਿੰਗ।
ਟਾਂਕਿਆਂ ਬਾਰੇ ਕਿਹਦਾ ਵਿਚਾਰ ਹੈ?
ਟਾਂਕੇ ਲਾਣੇ ਪੈਂਦੇ ਮਾੜੇ ਮਾੜੇ।
ਹੁਣੇ ਲਾਵਾਂਗੇ ਬਾਅਦ ਚ।
ਹੁਣੇ ਲਾ ਕੇ ਕਿਤੇ ਲਾਣਾ?
ਹਾਂ।
ਹੁਣੇ ਲਾ ਦੇ। ਰਗੜੀ ਮਾਰਨਾ ਪੈਣਾ। ਆਹ ਮੋਹਰਾ ਨਿੱਕਾ ਖੱਟ ਗਿਆ।
ਨਿੱਕਾ ਕਿਤੇ ਖੱਟਾ ਹੈ, ਵਰਮਾ ਐਡਾ ਦਾ ਵਰਮਾ ਸੀ ਤੇ।
ਹੋਰ ਨਟ ਪਾ ਲੈ।
ਨਹੀਂ, ਤੁੱਕਾ ਨਹੀਂ ਲਾਣਾ।
ਇਧਰ ਬਾਹਰੋਂ ਇਹ ਨਟ ਪਾ ਲੈ ਯਾਰ ਤੂੰ।
ਇੱਕੋ ਨਟ ਹੀ
ਉਹ ਵਿੱਚ
ਪੈ ਜਾਣਾ, ਉਹ ਵਿੱਚ ਮਲੋਲਾ ਹੈਗਾ, ਇਧਰ ਠੇਕਰ ਪਾ ਲੈ।
ਨਟ ਇੱਕੋ ਹੀ ਪਾਉਣਾ।
ਡਿੱਗ ਪਿਆ। ਭਾਵੇਂ ਬੈਲਟਾਂ ਨਾਲ ਹਾਰੀਆਂ ਵਿੱਚ ਟੰਗ ਦੇ ਚੰਗਾ। ਤੂੰ ਵੀ ਬੰਦਾ ਜ਼ਿੰਮੇਵਾਰੀ ਹੈਗਾ ਨਾ, ਬਾਕੀ ਕੋਈ ਨਹੀਂ ਸਭ। ਹਾਂ? ਕੀ? ਨਹੀਂ ਤਾਂ ਪਾ ਦੇ ਨਟ ਨੁਟ ਜੇ ਤੇ।
ਰੋਟੀਆਂ ਵਾਲੇ ਨੇ।
ਰੋਟੀਆਂ ਖਾਣ ਵਾਲੇ।
ਦੁੱਗਲ ਪਿਛਲੇ ਵਾਰ ਕਮੈਂਟ ਕਿੰਨੇ ਆਏ ਹਲਾ। ਬੇਗੂ ਕੇ ਰੋਟੀਆਂ ਵਾਲੇ ਵੱਟ ਕੱਢਦਾ।
ਮਾਂ ਬੇਗੂ ਹੱਦ ਵਾਲੇ ਨੇ। ਤੇ ਇਹ ਬੇਗੂ ਹੀ ਨੇ, ਹੋਰ ਕੀ, ਰੋਟੀ ਖਾ ਕੇ ਤੇ 2 ਵਜੇ ਘਰਾਂ ਨਿਕਲ ਜਾਣਗੇ, ਫਿਰ ਆਉਣਗੇ 5 ਵਜੇ। ਪਰ ਮੈਂ ਪੁਤਲਾ ਨਾ ਸੈਟਿੰਗ ਕਰੀਏ ਉਧਰ। ਹਾਂ। ਕਿਵੇਂ ਚੱਲਿਆ? ਆ ਜੀ ਦੇਖੋ, ਵੈਲਡਿੰਗ ਲਾਇਆ ਥੋੜਾ ਜਿਹਾ ਆਪਾਂ ਉੱਪਰ ਇੱਟਾਂ ਤੇ ਰੱਖ ਕੇ ਥੋੜੀ ਛਾਂਟ ਜਿਹੀ ਵਗੈਰਾ ਮਾਰਦਾ, ਕਿਉਂਕਿ ਮੌਸਮ ਖਰਾਬ ਹੈ, ਮੀਂਹ ਪਿਆ ਹੈ। ਤੇ ਆਪਾਂ ਇਸ ਵਾਰ ਆਪਣੇ ਜਗ੍ਹਾ ਥੋੜੀ ਜਿਹੀ ਤੰਗ ਹੈਗੀ ਆ, ਜਿੱਦਾਂ ਥੋੜੀ ਜਿਹੀ ਮੰਨ ਕੇ ਚੱਲੋ ਵੀ ਆਪਾਂ ਆਪਣੇ ਆਪਣੇ ਜਗ੍ਹਾ ਆਹ ਵਾਲੀ ਤੇ ਆਪਾਂ ਅੱਗਾਂ ਤੋਂ ਇਹਨੂੰ ਹੋਰ ਕਰਾਂਗੇ ਜੀ, ਇੱਥੋਂ ਲਾਗੋਂ ਭਰਾਂਗੇ, ਨਾਲ ਸ਼ੈੱਡ ਪਾਵਾਂਗੇ ਹੋਰ, ਦੋ ਇੱਧਰ ਖੜ੍ਹ ਜਾਣਗੇ, ਦੋ ਖੜ੍ਹ ਜਾਣਗੇ ਇੱਧਰ। ਤੇ ਹੋ ਸਕਦਾ ਵਾਹਿਗੁਰੂ ਨੇ ਚਾਹਿਆ ਤਾਂ ਆਪਾਂ ਹੋਰ ਵੀ ਲਿਆ ਸਕਦੇ, ਕਿਉਂਕਿ ਆਪਾਂ ਕੰਬਾਈਨਾਂ ਕੰਬਾਈਨਾਂ ਹੀ ਕਰ ਦੇਣੀਆਂ ਨੇ।
ਤੇ ਜਿੰਨੇ ਡਰਾਈਵਰ ਸਾਰੇ ਕੰਬਾਈਨ ਵਾਲੇ ਬਣਾ ਦੇਣੇ ਆ, ਕੋਈ ਨਾਰਾਜ਼ ਨਹੀਂ ਹੋਣਾ ਚਾਹੀਦਾ ਆਪਾਂ, ਕਿਉਂਕਿ ਇਹ ਬੰਦੇ ਆ ਕਿ ਕਿਸੇ ਬੰਦੇ ਨੂੰ ਆਪਾਂ ਉਹ ਨਹੀਂ ਕਹਿ ਸਕਦੇ ਵੀ ਇਹ ਬੰਦਾ ਕਿਉਂ ਤਰੱਕੀ ਕਰ ਰਿਹਾ ਤੇ ਇਹਨੂੰ ਥੱਲੇ ਹੋਣਾ ਚਾਹੀਦਾ ਮੇਰੇ। ਤੇ ਆਹ ਹੁਣ ਵੀਰ ਜੀ, ਆਹ ਮਸ਼ੀਨ ਮੈਂ ਆਪਣੇ ਕਿਸੇ ਯਾਰ ਦੋਸਤ ਨਾਲ ਸਾਂਝੀ ਲਿਆ ਆਹ ਵਾਲੀ ਦਸ਼ਮੇਸ਼, ਤੇ ਸਾਰਾ ਪੈਸਾ ਆਪਾਂ ਆਪ ਲਾਇਆ ਖੁਦ। ਉਹਨੂੰ ਵਿਚਾਰੇ ਨੂੰ ਆਖਿਆ, ਤੂੰ ਆਪਦੇ ਪੈਰਾਂ ਤੇ ਜਿੱਦਾਂ ਵੀ ਤੇਰੇ ਕੋਲ, ਆਪਣੇ ਪੈਰਾਂ ਤੇ ਖੜ੍ਹਾ ਹੋ ਜਾ, ਪੈਸਾ ਲਾ ਕੇ ਸਾਰਾ ਕਮਾਈ ਕਰੂਗਾ ਤੇ ਆਪਾਂ ਵਿੱਚੋਂ ਕੱਟੀ ਜਾਵਾਂਗੇ ਪੈਸੇ। ਤੇ ਡਰਾਈਵਰ ਵੀ ਬੰਦਾ ਤੇ ਹੈ ਵੀ ਆਪਣਾ ਰਿਸ਼ਤੇਦਾਰ ਹੀ ਹੈ। ਤੇ ਆਪਾਂ ਨੇ ਮਿਹਨਤ, ਬਾਕੀ ਪੰਮੇ ਨਾਲ ਲਗਾ ਸਾਂਝੀ ਲਿਆਉਣੀ ਹੈ ਕੰਬਾਈਨ। ਤੇ ਪੰਮੇ ਨੇ ਕਿਹਾ ਤੂੰ ਬੇਫਿਕਰ ਹੋ ਜਾ, ਪੈਸੇ ਲਾਊਂਗਾ ਮੈਂ, ਤੇ ਬਸ ਤੂੰ ਚਲਾਉਣੀ ਆ, ਤੇ ਜਦੋਂ ਪੈਸੇ ਉਤਰ ਗਏ ਤੇ ਤੂੰ ਮਾਲਕ ਬਣ ਜਾਏਗਾ। ਹਾਂ, ਬੇਦੀ ਕੋਲੇ।
ਇਹ ਰੀਲ ਵਾਲੇ ਨੇ ਨਟ।
ਲੈ ਉਹ ਜਿਹੜੇ ਹੈਗੇ ਨੇ, ਇੰਨਾ ਟਾਈਮ ਹਨੇਰਾ ਪਈ ਜਾਂਦਾ ਉੱਤੋਂ।